ਪੰਜਾਬੀ ਯੂਨੀਵਰਸਿਟੀ ਦੇ ਵਿੱਚ ਵਿਆਹ ਆਇਆ ਕਹਿੰਦੇ ਮੇਰੇ ਵੀਰੋ।
ਵੀਸੀ ਸਾਡਾ ਵੇਚ ਕੇ ਅਸੀਂ ਹੈਲੀਕਾਪਟਰ ਲੈਣਾ, ਨੀ ਵੀਸੀ ਸਾਡਾ ਵੇਚ ਕੇ ਅਸੀਂ ਹੈਲੀਕਾਪਟਰ ਲੈਣਾ। ਗੁੱਸਾ ਨਾ ਕਰਿਓ ਵੀਸੀ ਜੀ, ਅਸੀਂ ਇੱਕੋ ਹੀ ਝੂਟਾ ਲੈਣਾ। ਗੁੱਸਾ ਨਾ ਕਰਿਓ ਵੀਸੀ ਜੀ, ਅਸੀਂ ਇੱਕੋ ਹੀ ਝੂਟਾ ਲੈਣਾ। ਗੁੱਸਾ ਨਾ ਕਰਿਓ ਵੀਸੀ ਜੀ, ਅਸੀਂ ਇੱਕੋ ਹੀ ਝੂਟਾ ਲੈਣਾ। ਭਗਵੰਤ ਮਾਨ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ। ਭਗਵੰਤ ਮਾਨ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ। ਪੜਾਈ ਦੇ ਲੋਚ ਦਾ ਬਸ ਇੱਕੋ ਹੀ ਝੂਟਾ ਲੈਣਾ। ਪੜਾਈ ਦੇ ਲੋਚ ਦਾ ਬਸ ਇੱਕੋ ਹੀ ਝੂਟਾ ਲੈਣਾ। ਪੜਾਈ ਦੇ ਲੋਚ ਦਾ ਬਸ ਇੱਕੋ ਹੀ ਝੂਟਾ ਲੈਣਾ। ਪੜਾਈ ਦੇ ਲੋਚ ਦਾ ਬਸ ਇੱਕੋ ਹੀ ਝੂਟਾ ਲੈਣਾ। ਅਸੀਂ ਕਦੇ ਨਾ ਕਿਸੇ ਤੋਂ ਹਾਰਾਂਗੇ, ਝਾੜੂ ਵਾਲਿਆਂ ਦਾ ਝਾੜੂ ਖਿਲਾਰਾਂਗੇ। ਅਸੀਂ ਝਾੜੂ ਵਾਲਿਆਂ ਦਾ ਝਾੜੂ ਝਾੜੂ ਵਾਲਿਆਂ ਦਾ ਝਾੜੂ ਖਿਲਾਰਾਂਗੇ। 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 ਝਾੜੂ ਵਾਲਿਆਂ ਦਾ ਝਾੜੂ ਖਿਲਾਰਾਂਗੇ।
ਹੈਲੋ, ਯੂਨੀਵਰਸਿਟੀ ਦੇ ਪਹੁੰਚੇ ਹੋਏ ਸਾਰੇ ਵਿਦਿਆਰਥੀ ਸਾਥੀਓ ਤੇ ਪ੍ਰੋਫੈਸਰ ਸਾਹਿਬਾਨ, ਇੱਥੇ ਜਿੰਨੇ ਕੋਈ ਵਿਦਿਆਰਥੀ ਸਾਥੀ ਪਹੁੰਚੇ ਹੋਏ ਨੇ ਜਾਂ ਯੂਨੀਵਰਸਿਟੀ ਦੇ ਪਰਿਵਾਰ ਦੇ ਮੈਂਬਰ, ਉਹਨਾਂ ਸਾਰਿਆਂ ਦੇ ਸਾਹਮਣੇ ਅਸੀਂ ਆਪਣਾ ਮਸਲਾ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬੀ ਯੂਨੀਵਰਸਿਟੀ ਦੀ ਗੈਸਟ ਫੈਕਲਟੀ, ਇਹਨਾਂ ਦੇ ਵਿੱਚ ਵੱਖ-ਵੱਖ ਕੌਂਸੀਜੈਂਟ ਕਾਲਜ ਦੇ ਨੇਬਰਹੁੱਡ ਕੈਂਪਸ ਦੇ ਵਿੱਚ ਪੜ੍ਹਾਉਂਦੇ ਹੋਏ ਅਧਿਆਪਕ ਹਾਂ।
ਇੱਕ ਸਾਈਡ ਤੇ ਹੋ, ਇਹਨੂੰ ਛੱਡੋ ਯਾਰ।
ਅੱਜ ਤੋਂ ਡੇਢ ਮਹੀਨਾ ਪਹਿਲਾਂ ਇੱਥੇ ਯੂਨੀਵਰਸਿਟੀ ਦੇ ਵਿੱਚ ਜਿਹੜੇ ਨਵੇਂ ਕਾਰਜਕਾਰੀ ਵਾਈਸ ਚਾਂਸਲਰ ਪਹੁੰਚੇ ਨੇ, ਇਹਨਾਂ ਨੇ ਇੱਕ ਲੈਟਰ ਜਾਰੀ ਕਰ ਦਿੱਤਾ ਕਿ ਤੁਸੀਂ ਗੈਸਟ ਫੈਕਲਟੀ ਹੋ ਤੇ ਤੁਸੀਂ ਦੁਬਾਰਾ ਇੰਟਰਵਿਊ ਦਿਓ ਆਪਣੀ ਕੱਚੀ ਨੌਕਰੀ ਵਾਸਤੇ। ਤਾਂ ਅਸੀਂ ਇਸ ਵਾਈਸ ਚਾਂਸਲਰ ਦੇ ਨਾਲ ਤਿੰਨ ਚਾਰ ਮੀਟਿੰਗਾਂ ਕੀਤੀਆਂ, ਉਹਨਾਂ ਦੇ ਵਿੱਚ ਕੋਈ ਵੀ ਚੰਗਾ ਨਤੀਜਾ ਨਹੀਂ ਨਿਕਲਿਆ। ਵਾਈਸ ਚਾਂਸਲਰ ਦੀਆਂ ਅੜੀਆਂ ਸੀ ਕਿ ਅਸੀਂ ਤੁਹਾਨੂੰ ਕੱਚੇ ਹੋਣ ਦਾ ਅਹਿਸਾਸ ਕਰਾਉਣਾ, ਅਸੀਂ ਤੁਹਾਡੇ ਤੋਂ ਬਾਰ-ਬਾਰ ਇੰਟਰਵਿਊ ਲਵਾਂਗੇ, ਹਰ ਸਾਲ ਇੰਟਰਵਿਊ ਲਵਾਂਗੇ, ਜਿਹੜਾ ਤੁਹਾਡਾ ਬਾਰਾਂ ਮਹੀਨੇ ਦਾ ਰੁਜ਼ਗਾਰ ਆ ਇਹਨੂੰ ਅਸੀਂ ਘੱਟ ਕਰਕੇ ਅੱਠ ਤੋਂ ਨੌਂ ਮਹੀਨਿਆਂ ਤੱਕ ਲੈ ਕੇ ਆਵਾਂਗੇ। ਪਰ ਅਸੀਂ ਇਸ ਵਾਈਸ ਚਾਂਸਲਰ ਸਾਹਿਬ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦੀ ਉਸ ਸੰਘਰਸ਼ੀਲ ਧਰਤੀ ਤੇ ਜੰਮੇ ਹੋਏ ਨੌਜਵਾਨ, ਕਿ ਅਸੀਂ ਤੁਹਾਡੇ ਇਸ ਤੁਗਲਕੀ ਫਰਮਾਨ ਨੂੰ ਮੰਨਣ ਨੂੰ ਤਿਆਰ ਨਹੀਂ ਹੈਗੇ। ਅਸੀਂ ਸੰਘਰਸ਼ ਕਰਦੇ ਆਏ ਹਾਂ, ਕਰ ਰਹੇ ਹਾਂ ਤੇ ਭਵਿੱਖ ਦੇ ਵਿੱਚ ਵੀ ਜ਼ਬਰ ਜ਼ੁਲਮ ਦੇ ਵਿਰੋਧ ਵਿੱਚ ਸੰਘਰਸ਼ ਕਰਦੇ ਰਹਾਂਗੇ। ਤਾਂ ਜਿੰਨੇ ਕੁ ਵੀ ਵਿਦਿਆਰਥੀ ਸਾਥੀ ਜਾਂ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਦੇ ਪਰਿਵਾਰ ਦੇ ਮੈਂਬਰ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਸਾਡੀ ਇੱਕੋ ਹੀ ਅਪੀਲ ਆ ਕਿ ਉਹ ਸਾਡੇ ਇਸ ਸੰਘਰਸ਼ ਦੇ ਵਿੱਚ, ਸਾਡੀ ਕੱਚੀਆਂ ਨੌਕਰੀਆਂ ਬਚਾਉਣ ਦੇ ਵਿੱਚ, ਪੰਜਾਬ ਦੇ ਯੂਨੀਵਰਸਿਟੀ ਦੇ ਸਰਕਾਰੀ ਕਾਲਜਾਂ ਨੂੰ, ਕੰਸਟੀਚੁਐਂਟ ਕਾਲਜਾਂ ਨੂੰ ਬਚਾਉਣ ਦੇ ਸੰਘਰਸ਼ ਦੇ ਵਿੱਚ, ਸਿੱਖਿਆ ਦੇ ਨਿੱਜੀਕਰਨ ਦੇ ਵਿੱਚ ਹੋਣ ਦੇ ਵਿੱਚ ਆਪਾਂ ਕਿੱਦਾਂ ਸਿੱਖਿਆ ਨੂੰ ਬਚਾਈਏ, ਯੂਨੀਵਰਸਿਟੀਆਂ ਨੂੰ ਕਿਵੇਂ ਬਚਾਈਏ, ਇਹਨਾਂ ਬਾਹਰਲੇ ਸੂਬਿਆਂ ਤੋਂ ਆਏ ਹੋਏ ਆਈਏਐਸ ਅਫਸਰਾਂ ਦੇ ਤੁਗਲਕੀ ਫਰਮਾਨਾਂ ਦੇ ਵਿਰੁੱਧ ਇਕੱਠੇ ਹੋ ਕੇ ਸੰਘਰਸ਼ ਕਰੀਏ ਤੇ ਜਿੱਤ ਵੱਲ ਵਧੀਏ। ਤੁਹਾਡੇ ਸਾਰੇ ਸਾਥੀਆਂ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਸਾਡਾ ਸਾਥ ਦੇਵੋਗੇ, ਤਾਂ ਕਿ ਅਸੀਂ ਇਸ ਯੂਨੀਵਰਸਿਟੀ ਨੂੰ, ਵਿੱਦਿਆ ਦੇ ਮੰਦਰ ਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ ਰੱਖ ਸਕੀਏ। ਧੰਨਵਾਦ ਸਾਥੀਓ।
ਚੱਲਦੇ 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 ਚੱਲਦੇ।